ਹਾਂ ਜੀ ਸਿੱਖਾਂ ਦਾ ਸਾਹੋਕੇ ਬਿਰਕਾਂ ਦੇ ਵਿੱਚ ਮਕਾਨ ਜਿਹੜਾ ਅੱਜ ਤੋੜ ਰਹੇ ਨੇ ਛਾਤੇ ਦੀ ਜਿਹੜੀ ਬਿਲਕੁਲ ਜ਼ਾਇਆ ਹੋ ਚੱਲੀ ਸੀ بارشਾਂ ਦੇ ਨਾਲ ਜਦੀ ਵਜ੍ਹਾ ਤੋਂ ਇਹਨਾਂ ਨੇ ਲਵਾ ਦਿੱਤੀ ਏ ਇਹ ਮੇਨ ਦਰਵਾਜ਼ਾ ਸੀ ਘਰ ਦੇ ਕਮਰੇ ਦਾ ਠੀਕ ਹੈ ਇਹ ਮੇਨ ਦਰਵਾਜ਼ਾ ਪਿੰਡ ਸਾਹੋਕੇ ਬਿਰਕਾਂ ਦੇ ਵਿੱਚ ਇੱਥੇ ਦੱਸਦੇ ਨੇ ਜੀ ਸਿੱਖ ਦਾ ਜਿਹੜਾ ਸਿੱਖ ਦਾ ਮਕਾਨ ਸੀ ਉਹਦਾ ਨਾਮ ਲਿਖਿਆ ਹੋਇਆ ਸੀ ਠੀਕ ਹੈ ਇਹ ਵੇਖੋ ਇਹਦੀਆਂ ਕੰਨਾਂ ਇਥੇ ਛਤੀਆਂ ਬਣਾਈਆਂ ਨੇ ਬੜੇ ਹੀ ਖੂਬਸੂਰਤੀ ਨਾਲ ਉਸ ਵੇਲੇ ਮਾਲਕ ਜਿਹੜਾ ਹੋਣਾ ਇਹਦਾ ਉਹਨੇ ਬਣਾਇਆ ਹੋਣਾ ਇਹ ਵੇਖੋ ਕਿੱਡਾ ਵੱਡਾ ਕਮਰਾ ਸੀ ਆ ਵੇਖੋ ਜਿੱਥੇ ਅੱਗ ਸ਼ਕਬਾਲ ਕੇ ਸੇਕਦੇ ਹੋਣੇ ਨੇ ਉਹ ਵੀ ਬਣਾਇਆ ਸੀ ਇਹ ਰੋਸ਼ਨਦਾਨਸਾਂ ਇਹਦੇ ਇਹ ਖਿੜਕੀਆਂ ਸਨ ਇੱਕ ਖਿੜਕੀ ਦੋ ਤਿੰਨ ਚਾਰ ਖਿੜਕੀਆਂ ਸੀ ਇਸ ਮਕਾਨ ਦੀਆਂ ਇਸ ਕਮਰੇ ਦੀਆਂ ਤੇ ਇੱਕ ਇਧਰ ਵੀ ਖਿੜਕੀ ਉਹਨਾਂ ਨੇ ਕੱਢੀ ਸੀ ਤੇ ਕਿਧਰ ਵੀ ਕੱਢੀ ਸੀ ਆ ਬੜਾ ਵੱਡਾ ਮਕਾਨ ਸੀ ਜਦੋਂ 47 ਤੋਂ ਬਾਅਦ ਵੰਡ ਹੋਈ ਐ ਉਦੋਂ ਐ ਦੋ ਘਰਾਂ ਦੇ ਕੋਲ ਚਲਾ ਗਿਆ ਸੀ ਇੱਥੇ ਰਾਜਪੂਤ ਮਾਂਝ ਰਹਿੰਦੇ ਨੇ ਪਟਿਆਲੇ ਦੇ ਐ ਉਹਨਾਂ ਦੇ ਕੋਲ ਸੀ ਤੇ ਐ ਛੱਤਾ ਵੇਖੋ ਇਹਨਾਂ ਦੀਆਂ بارشਾਂ ਦੀ ਵਜ੍ਹਾ ਤੋਂ ਡਿੱਗ ਪਈਆਂ ਨੇ ਬੜਾ ਪੁਰਾਣਾ ਮਕਾਨ ਇੱਥੇ ਵੇਖੋ ਕੰਧਾਂ ਦੇ ਵਿੱਚ ਜਿਹੜੇ ਰੋਸ਼ਨਦਾਨ ਨੇ ਕਿੱਡੇ ਡੂੰਘੇ ਨੇ ਤੇ ਬੜੇ ਖੂਬਸੂਰਤੀ ਨਾਲ ਬਣਾਇਆ ਗਿਆ ਹੋਣਾ ਉਸ ਵੇਲੇ ਤੇ ਇਹਦੇ ਵਿੱਚ ਵੇਖੋ ਜੀ ਇਹ ਕੀ ਨਿਕਲੰਦਿਆ ਇਹ ਵੇਖੋ ਆ ਕੀ ਚੀਜ਼ ਹੈ ਇਹ ਲੱਕੜੀ ਹੈ ਉਸ ਵੇਲੇ ਦੀ ਇਹ ਕਾਨੇ ਵੀ ਐਸੇ ਇਲਾਕੇ ਦੇ ਵਿੱਚੋਂ ਆਏ ਨੇ ਸ਼ਾਇਦ ਜਾਂ ਕਿਹੜੇ ਹੋਰ ਇਲਾਕੇ ਚ ਲੰਦੇ ਨੇ ਤੇ ਵੇਖਣਾ ਕਦੇ ਕੋਲੋਂ ਦੇ ਹੱਥ ਨੇ ਉਦੋਂ ਦੇ ਕਾਨੇ ਹਜੇ ਤੱਕ ਉਦੋਂ ਦੇ ਕਾਨੇ ਵਾਕਈ ਅੱਜ ਵੀ ਮਜ਼ਬੂਤ ਨੇ ਜੀ ਇਹ ਬੰਦਾ ਵੀ ਬਚਪਨ ਤੋਂ ਇਸ ਤਰ੍ਹਾਂ ਹੀ ਦੇਖਦਾ ਆ ਰਿਹਾ ਐ ਮਕਾਨ ਇਸ ਤਰ੍ਹਾਂ ਹੀ ਦੇਖਿਆ ਤੁਸੀਂ ਇੱਥੇ ਖੇਡਦੇ ਰਹੇ ਹੋ ਬਚਪਨ ਜੇ ਖੇਡਦਾ ਰਿਹਾ ਤਾਂ ਮੋਟਾ ਹੋ ਗਿਆ ਢੋਣ ਲੱਗਾ ਛੋਟਾ ਕਿਤੇ ਜਿਹਾ ਅੱਜ ਅੱਜ ਤੂੰ ਵੀਡੀਓ ਬਣਨੀ ਤੋ ਆ ਇਹ ਵੇਖੋ ਜੀ ਇਹ ਜਿਹੜਾ ਮਕਾਨ ਹੈ ਨਾ ਇੱਥੇ ਇਹ ਜਗ੍ਹਾ ਖਾਲੀ ਜਿਹੜੀ ਇੱਥੇ ਵੀ ਐਸੇ ਮਕਾਨ ਦੇ ਕਮਰੇ ਸਨ ਪਹਿਲੇ ਬੜਾ ਵੱਡਾ ਮਕਾਨ ਸੀ ਅਗਰ ਕੋਈ ਸਹੌਕਿਆਂ ਵਾਲਾ ਸਿੱਖ ਵੇਖਦਾ ਹੋਵੇ ਤੇ ਦੱਸੇ ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਆ ਇਹ ਜਿਹੜੀ ਸਾਡੀ ਮੇਨ 47 ਤੋਂ ਪਹਿਲੇ ਜਿਹੜੀ ਕੋਠੀ ਬਣੀ ਸੀ ਸਹੌਕੇ ਦੇ ਵਿੱਚ ਉਧਰ ਉਧਰੋਂ ਆਈਏ ਨਾ ਇਹ ਵਾਲਾ ਚੌਕ ਹੈ ਜਿਹੜਾ ਉਹ ਪੁਰਾਣੀ ਕੋਠੀ ਸੀ ਠੀਕ ਹੈ ਸਰਦਾਰ ਵੀਰ ਸਿੰਘ ਦੀ ਉਹ ਗਲੀ ਆਂਦੀ ਹੈ ਸਿੱਧੀ ਇਸ ਜਗ੍ਹਾ ਤੇ ਇਹ ਮਸੀਤ ਵਾਲਾ ਚੌਕ ਹੈ ਠੀਕ ਹੈ ਤੇ ਇਹ ਸੀ ਉਹ ਮਕਾਨ ਆਖਰੀ ਇਹਦੀ ਨਿਸ਼ਾਨੀ ਤੁਹਾਨੂੰ ਦਿਖਾ ਰਹੇ ਹਾਂ ਕੋਈ ਪਤਾ ਨਹੀਂ ਮਕਾਨ ਬਾਅਦ ਚੋਂ ਢਾ ਦਿੱਤਾ ਜਾਵੇ ਇਹ ਉਹੀ ਇਹਨਾਂ ਦੇ ਬਾਲੇ ਸ਼ਤੀਰੀਆਂ ਆਲੋਏ ਦੇ ਜਿਹੜੇ ਇਹਦੇ ਵਿੱਚ ਪਏ ਸੀ ਸਰੀਏ ਇਹ ਵੇਖੋ ਚਤੀਰਾ ਅੱਜ ਵੀ ਕਾਇਮ ਨੇ 100 ਸਾਲ ਪੁਰਾਣਾ ਮਕਾਨ ਸੀ